ਗੱਲ ਨਹੀਂ ਕੀਤੀ। ਵੇਖੋ ਕਿੱਡੀ ਦੂਰ ਅੰਦੇਸ਼ੀ ਭਗਤ ਕਬੀਰ ਜੀ ਦੀ, ਵੀ ਇਹੋ ਜਿਹਾ ਵੀ ਸਮਾਂ ਆਊਗਾ ਵੀ ਜਿਨ੍ਹਾਂ ਨੂੰ ਜਣਿਆ ਹੋਵੇਗਾ ਉਹ ਮਾਤਾ ਪਿਤਾ ਨੂੰ ਧੱਕੇ ਦੇਣਗੇ। ਕਹਿੰਦੇ ਜੇ ਅਤ ਪ੍ਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰਾਖ ਸਮਾਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫੇਰ ਵੀ ਜਿਹੜੀ ਮਾਂ ਵੀ ਨਾ, ਉਹ ਪੁੱਤ ਦੇ ਔਗਣਾਂ ਤੇ ਪਰਦੇ ਪਾ ਦਿੰਦੀ, ਉਹਨੂੰ ਘੁੱਟ ਕੇ ਛਾਤੀ ਨਾਲ ਲਾ ਲੈਂਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੋਕੀ ਕਹਿਣ ਵੀ ਮਾਂ ਤੈਨੂੰ ਇਹਨੇ ਧੱਕੇ ਮਾਰੇ ਸੀ, ਤੈਨੂੰ ਇਹਨੇ ਘਰੋਂ ਕੱਢ ਦਿੱਤਾ ਸੀ, ਪਰ ਫਿਰ ਵੀ ਉਹ ਕਹਿੰਦੀ ਨਾ, ਮੇਰੇ ਪੁੱਤ ਵਰਗਾ ਦੂਜਾ ਕੋਈ ਹੈ ਹੀ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਸਾਧ ਸੰਗਤ ਜੀ ਬਕਾਇਦਾ ਗੁਰਬਾਣੀ ਨੇ ਸਾਧ ਸੰਗਤ ਜੀ ਮਾਤਾ ਪਿਤਾ ਦੇ ਨਾਲ ਤੁਲਨਾ, ਮਾਤਾ ਦੇ ਨਾਲ ਤੁਲਨਾ। ਕਹਿੰਦੇ ਮਾਤਾ ਦਾ ਸੁਭਾਅ ਉਸ ਪਰਮਾਤਮਾ ਵਰਗਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਾਹੇ ਨਾ ਖੰਡਸ ਅਵਗਣ ਮੇਰਾ। ਪੜ੍ਹ ਲਓ ਨਾਲ ਨਾਲ। ਕਾਹੇ ਨਾ ਖੰਡਸ ਜੀ ਅਵਗਣ ਮੇਰਾ, ਅਵਗਣ ਮੇਰਾ। ਕਾਹੇ ਨਾ ਖੰਡਸ ਜੀ ਅਵਗਣ ਮੇਰਾ, ਅਵਗਣ ਮੇਰਾ।
ਕਾਹੇ ਨਾ ਖੰਡਸ ਜੀ ਅਵਗਣ ਮੇਰਾ, ਅਵਗਣ ਮੇਰਾ। ਕਾਹੇ ਨਾ ਖੰਡਸ ਜੀ ਅਵਗਣ ਮੇਰਾ, ਅਵਗਣ ਮੇਰਾ। ਕਾਹੇ ਨਾ ਖੰਡਸ ਜੀ ਅਵਗਣ ਮੇਰਾ, ਅਵਗਣ ਮੇਰਾ।
ਇਉਂ ਸਾਧ ਸੰਗਤ ਜੀ, ਜਿਵੇਂ ਪ੍ਰਮਾਤਮਾ ਸਾਡੇ ਔਗਣ ਨਹੀਂ ਚੇਤੇ ਕਰਦਾ, ਇਸੇ ਤਰ੍ਹਾਂ ਮਾਤਾ ਪਿਤਾ। ਸੋ ਬਾਬਾ ਜੀ ਦੱਸ ਹੀ ਰਹੇ ਸੀ ਕਿ ਮਾਤਾ ਪਿਤਾ ਦੀ ਸੇਵਾ ਮਹਾਨ ਹੈ, ਵੱਡੀ ਹੈ, ਗੁਰੂ ਦੇ ਸਮਾਨ। ਬਹੁਤ ਵੱਡਾ ਤੀਰਥ ਹੈ ਘਰ ਵਿੱਚ ਜਿਨ੍ਹਾਂ ਦੇ ਮਾਪੇ ਬੈਠੇ ਨੇ। ਮੈਂ ਤਾਂ ਕਹਿਣਾ ਹੁੰਦਾ ਵੀ ਇਹ ਨਾ ਕਿਹਾ ਕਰੋ, ਲੋਕੀ ਕਈ ਕਹਿੰਦੇ ਨਾ ਵੀ ਬਜ਼ੁਰਗ ਘਰ ਦਾ ਜਿੰਦਾ ਹੁੰਦੇ, ਨਾ, ਜਿੰਦਾ ਸ਼ਬਦ ਛੋਟਾ ਇਹਨਾਂ ਦੇ, ਇਹ ਤਾਂ ਘਰ ਦਾ ਤਾਜ ਹੁੰਦੇ ਨਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਵੇਂ ਸਾਡੇ ਸਿਰ ਦਾ ਤਾਜ ਸਾਡੀ ਦਸਤਾਰ ਹੈ, ਇਹ ਬਜ਼ੁਰਗ ਜਿਹੜੇ ਨੇ, ਮਾਤਾ ਪਿਤਾ ਜਿਹੜੇ ਨੇ, ਸਾਧ ਸੰਗਤ ਜੀ, ਇਹ ਸਾਡੇ ਘਰ ਦਾ ਤਾਜ ਨੇ, ਸਾਡੇ ਸਿਰ ਦਾ ਤਾਜ ਨੇ। ਗੁਰਮੁਖ ਪਿਆਰਿਓ, ਇਹਨਾਂ ਹੁੰਦਿਆਂ ਕਿਤੇ ਫਿਕਰ ਹੈ? ਜਿੱਥੇ ਮਰਜ਼ੀ ਬੰਦਾ ਫਿਰਦਾ ਰਹੇ, ਪਰ ਫਿਰ ਵੀ ਸਾਧ ਸੰਗਤ ਜੀ ਮਾਤਾ।